ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ Harpreet Singh Happy ਦੇ YouTube channel ਤੇ ਸਵਾਗਤ ਹੈ। ਉਮੀਦ ਕਰਦਾ ਹਾਂ ਤੁਸੀਂ ਸਾਰੇ ਖੁਸ਼ੀਆਂ ਖੇੜੇ ਮਾਣ ਰਹੇ ਹੋਵੋਗੇ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਕਹਾਣੀ ਪੇਸ਼ ਕਰਨ ਜਾ ਰਿਹਾ ਵਾਂ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਘੋੜਿਆਂ ਨਾਲ ਪਿਆਰ, ਉਸ ਬਾਰੇ ਮੈਂ ਜਾਣਕਾਰੀ ਦੇਵਾਂਗਾ। ਇਹ ਉਸ ਸਮੇਂ ਦੀ ਗੱਲ ਆ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਘੋੜਿਆਂ ਨਾਲ ਬਹੁਤ ਪਿਆਰ ਸੀ। ਉਹ ਸਿਰਫ ਘੋੜੇ ਦੀ ਸਵਾਰੀ ਨਹੀਂ ਕਰਦੇ, ਬਲਕਿ ਘੋੜਿਆਂ ਦੀ ਸੇਵਾ ਵੀ ਕਰਦੇ ਸੀਗੇ। ਇੱਕ ਵਾਰ ਦੀ ਗੱਲ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਉਹਨਾਂ ਦਾ ਹਰਮਨ ਪਿਆਰਾ ਘੋੜਾ ਬਿਮਾਰ ਹੋ ਗਿਆ। ਉਹ ਘੋੜਾ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕਈ ਜੰਗਾਂ ਵਿੱਚ ਗਿਆ ਸੀ ਤੇ ਜਦੋਂ ਡਾਕਟਰਾਂ ਨੇ ਉਹ ਘੋੜੇ ਦੀ ਜਾਂਚ ਪੜਤਾਲ ਕੀਤੀ ਤੇ ਜਾਂਚ ਪੜਤਾਲ ਤੋਂ ਬਾਅਦ ਡਾਕਟਰਾਂ ਨੇ ਕਿਹਾ ਕਿ ਇਹ ਘੋੜਾ ਹੁਣ ਨਹੀਂ ਬਚੇਗਾ। ਤੇ ਇਸ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਘੋੜੇ ਦੀ ਸੇਵਾ ਆਪ ਨਿਭਾਉਣੀ ਸ਼ੁਰੂ ਕਰ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਘੋੜੇ ਨੂੰ ਸੇਵਾ ਮੁਕਤ ਕੀਤਾ, ਪਰ ਉਹਦੀ ਸੇਵਾ ਸ਼ੁਰੂ ਕਰ ਦਿੱਤੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥੀਂ ਉਸ ਨੂੰ ਦਵਾਈਆਂ ਦਿੱਤੀਆਂ, ਉਸ ਦੀ ਮਾਲਿਸ਼ ਕੀਤੀ ਤੇ ਉਸ ਨੂੰ ਪਾਣੀ ਪਿਲਾਇਆ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਨੂੰ ਆਦੇਸ਼ ਦਿੱਤਾ ਕਿ ਜਦ ਤੱਕ ਇਹ ਘੋੜਾ ਠੀਕ ਨਹੀਂ ਹੁੰਦਾ, ਇਸ ਘੋੜੇ ਦੀ ਸੇਵਾ ਵਿੱਚ ਕੋਈ ਘਾਟ ਨਾ ਰਹੇ। ਉਹ ਘੋੜੇ ਦੇ ਕੋਲ ਖੁਦ ਵੀ ਕਈ ਵਾਰੀ ਰਾਤ ਬਿਤਾ ਦਿੰਦੇ ਸਨ। ਤੇ ਹੁਣ ਇਸ ਕਹਾਣੀ ਦੇ ਵਿੱਚੋਂ ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਕਿ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ, ਉਹਨਾਂ ਦਾ ਘੋੜਿਆਂ ਨਾਲ ਕਿੰਨਾ ਪਿਆਰ ਸੀਗਾ। ਜੋ ਘੋੜਾ ਉਹ ਵਰਤਦੇ ਸੀ ਯੁੱਧਾਂ ਦੇ ਵਿੱਚ, ਉਸ ਘੋੜੇ ਦੀ ਬਿਮਾਰੀ ਤੋਂ ਬਾਅਦ, ਡਾਕਟਰਾਂ ਦੇ ਜਵਾਬ ਦੇਣ ਤੋਂ ਬਾਅਦ ਉਹਨਾਂ ਨੇ ਉਸ ਘੋੜੇ ਦੀ ਸੇਵਾ ਵੀ ਕੀਤੀ। ਤੇ ਦੇਖੋ ਇੱਕ ਰਾਜਾ, ਠੀਕ ਹੈ, ਕਿੰਨਾ ਉਹਦਾ ਵਡੱਪਣ ਹੈਗਾ ਵਾ, ਆਪਦੀ ਪ੍ਰਜਾ ਪ੍ਰਤੀ ਉਹਦਾ ਪਿਆਰ। ਹੁਣ ਦੇਖੋ ਜੀ, ਇਹ ਘੋੜਾ ਸੀਗਾ ਜਿਹੜਾ ਜਿਹਦੀ ਸੇਵਾ ਉਹਨਾਂ ਨੇ ਲੜਾਈਆਂ ਵਿੱਚ ਲਈ ਸੀ ਤੇ ਉਹਦੇ ਨਾਲ ਵੀ, ਜਾਨਵਰਾਂ ਨਾਲ ਵੀ ਉਹਦਾ ਪਿਆਰ ਸੀਗਾ ਜੀ। ਤੇ ਕਹਾਣੀ ਦੇ ਅੰਤ ਵਿੱਚ ਜਦੋਂ ਘੋੜੇ ਦੀ ਸੇਵਾ ਕੀਤੀ ਉਹਨਾਂ ਨੇ, ਥੋੜ੍ਹੇ ਟਾਈਮ ਬਾਅਦ ਕੀ ਹੋਇਆ? ਉਹ ਘੋੜਾ ਠੀਕ ਹੋ ਗਿਆ। ਉਸਨੇ ਚੱਲਣਾ ਸ਼ੁਰੂ ਕਰ ਦਿੱਤਾ, ਹੌਲੀ ਹੌਲੀ ਉਹਨੇ ਦੌੜਨਾ ਸ਼ੁਰੂ ਕਰ ਦਿੱਤਾ। ਇਹ ਚੀਜ਼ਾਂ ਦੇਖ ਕੇ maharaja ਰਣਜੀਤ ਸਿੰਘ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ। ਤੇ ਹੁਣ ਆਪਾਂ ਆ ਜਾਈਏ ਸਿੱਖਿਆ ਦੇ ਵੱਲ। ਜਿਹੜੀ ਇਹ ਕਹਾਣੀ ਹੈਗੀ ਹੈ, ਇਹ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈਗੀ ਹੈ? ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ, ਸੱਚਾ ਨੇਤਾ ਸਿਰਫ ਜੰਗ ਨਹੀਂ ਕਰਦਾ, ਉਹ ਆਪਣੇ ਸਾਥੀਆਂ ਦੀ ਸੇਵਾ ਅਤੇ ਸੰਭਾਲ ਵੀ ਕਰਦਾ ਹੈ, ਚਾਹੇ ਉਹ ਇਨਸਾਨ ਹੋਵੇ ਜਾਂ ਫਿਰ ਉਹ ਜਾਨਵਰ ਹੋਵੇ। ਧੰਨਵਾਦ ਜੀ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ, ਇਹਨੂੰ ਲਾਈਕ ਕਰ ਦੇਣਾ ਜੀ, ਸ਼ੇਅਰ ਕਰ ਦੇਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੁਹਾਡਾ ਆਪਣਾ Harpreet Singh Happy ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।